ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦਾ ਇਹ ਚੈਨਲ ਆਓ ਗੁਰਬਾਣੀ ਵੀਚਾਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਉਣ ਲਈ ਹੀ ਬਣਾਇਆ ਹੋਇਆ ਹੈ। ਧੰਨ ਗੁਰੂ ਨਾਨਕ ਦੇਵ ਪਹਿਲੇ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਬਾਣੀ ਸਿੱਧ ਗੋਸ਼ਟ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਅੱਜ ਆਪ ਸੰਗਤਾਂ ਦੇ ਨਾਲ ਆਖਰੀ ਪੌੜੀ ਸਿੱਧ ਗੋਸ਼ਟ ਦੀ ਸੰਪੂਰਨਤਾ ਉਹ ਸਾਂਝੀ ਕਰਨੀ ਹੈ। ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਕਰੀਏ। ਤੇਰੀ ਗਤ ਮਿਤ ਤੂੰ ਹੈ ਜਾਣੈ, ਕਿਆ ਕੋ ਆਖ ਵਖਾਣੈ। ਤੂੰ ਆਪੇ ਗੁਪਤਾ ਆਪੇ ਪ੍ਰਗਟ, ਆਪੇ ਸਭ ਰੰਗ ਮਾਣੈ। ਸਾਧਿਕ ਸਿੱਧ ਗੁਰੂ ਬਹੁ ਚੇਲੇ, ਖੋਜਤ ਫਿਰਹਿ ਫੁਰਮਾਣੈ। ਮੰਗਹਿ ਨਾਮ ਪਾਏ ਇਹ ਭਿਖਿਆ, ਤੇਰੇ ਦਰਸ਼ਨ ਕਉ ਕੁਰਬਾਣੈ। ਅਬਿਨਾਸੀ ਪ੍ਰਭ ਖੇਲ ਰਚਾਇਆ, ਗੁਰਮੁਖ ਸੋਝੀ ਹੋਈ। ਨਾਨਕ ਸਭ ਜੁਗ ਆਪੇ ਵਰਤੈ, ਦੂਜਾ ਅਵਰ ਨ ਕੋਈ। ਤਿਹੱਤਰ ਨੰਬਰ ਪੌੜੀ ਦਾ ਹੈ। ਅੱਗੇ ਇੱਕ ਨੰਬਰ ਲਿਖਿਆ ਹੋਇਆ, ਇੱਕ ਬਾਣੀ ਸਿੱਧ ਗੋਸ਼ਟ ਇੱਥੇ ਜਿਹਦੀਆਂ ਤਿਹੱਤਰ ਪੌੜੀਆਂ ਉਹ ਪੂਰੀ ਹੋ ਗਈ। ਸੋ ਸਤਿਗੁਰੂ ਜੀ ਜਿੱਥੇ ਸਿੱਧਾਂ ਨੂੰ ਸਾਰੇ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਹੋਇਆਂ ਸਮਝਾਉਂਦੇ ਹੋਏ ਇਹ ਗੱਲ ਕਹਿੰਦੇ ਨੇ ਕਿ ਗੁਰਮੁਖ ਜਿਹੜਾ ਗੁਰੂ ਦੇ ਰਾਹ ਤੇ ਚੱਲਦਾ, ਉਹ ਗੁਰੂ ਨਾਲ ਜੁੜ ਕੇ ਪ੍ਰਮਾਤਮਾ ਨਾਲ ਮਿਲਦਾ ਹੈ। ਤੇ ਨਾਲ ਇਹ ਵੀ ਗੱਲ ਕਹਿੰਦੇ ਨੇ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਇਸ ਸੰਸਾਰ ਦੇ ਵਿੱਚ ਆਉਣ ਦਾ ਹੋਰ ਕੋਈ ਪ੍ਰਯੋਜਨ ਨਹੀਂ ਹੈ। ਅਗਰ ਕੋਈ ਪ੍ਰਯੋਜਨ, ਕੋਈ ਮਨੋਰਥ ਇਸ ਸੰਸਾਰ ਦੇ ਵਿੱਚ ਆਉਣ ਦਾ ਹੈ ਤਾਂ ਉਹ ਹੈ ਮਿਲ ਜਗਦੀਸ਼ ਮਿਲਣ ਕੀ ਬਰੀਆ। ਤੋ ਸਤਿਗੁਰੂ ਜੀ ਸਾਰੀ ਸਿੱਧ ਗੋਸ਼ਟ ਬਾਣੀ ਦੇ ਵਿੱਚ ਸਿੱਧਾਂ ਨੂੰ ਸਮਝਾਉਂਦੇ ਹੋਏ ਅਖੀਰ ਦੇ ਵਿੱਚ ਹੁਣ ਪ੍ਰਮਾਤਮਾ ਦੀ ਵਡਿਆਈ ਕਰਦਿਆਂ ਉਸ ਪ੍ਰਮਾਤਮਾ ਨਾਲ ਗੱਲ ਕਰ ਰਹੇ ਨੇ। ਸਿੱਧੀ ਗੱਲ ਕਹਿ ਸਕਦੇ ਹਾਂ, ਗੁਰਬਾਣੀ ਜਿਹੜੀ ਹੈ ਧੁਰ ਦੀ ਹੈ, ਧੁਰ ਪ੍ਰਮਾਤਮਾ ਹੈ। ਤੋ ਫਿਰ ਇਹਦੇ ਵਿੱਚ ਧੁਰ ਦੀਆਂ ਜਾਣੀ ਰੱਬ ਦੀਆਂ ਹੀ ਗੱਲਾਂ ਨੇ ਔਰ ਸਿੱਧੀਆਂ ਰੱਬ ਦੇ ਨਾਲ ਗੱਲਾਂ ਨੇ। ਤੋ ਸਤਿਗੁਰ ਆਖਦੇ ਨੇ, ਤੇਰੀ ਗਤ ਮਿਤ ਤੂੰ ਹੈ ਜਾਣੈ ਹੈ। ਹੁਣ ਤੇਰੀ ਤੂੰ ਸ਼ਬਦ ਉਸ ਮਨੁੱਖ ਨੂੰ ਕਿਹਾ ਜਾਂਦਾ ਹੈ ਜਿਹੜਾ ਸਾਹਮਣੇ ਹੋਵੇ।
ਤੋ ਫਿਰ ਜਿਹੜਾ ਕੋਈ ਵੀ ਸਾਹਮਣੇ ਹੋਵੇ, ਉਹਨੂੰ ਤੂੰ ਜਾਂ ਤੇਰਾ ਕਿਹਾ ਜਾ ਸਕਦਾ। ਇਹਦਾ ਮਤਲਬ ਸਤਿਗੁਰੂ ਜੀ ਉਸ ਰੱਬ ਨੂੰ ਵੀ ਹਾਜ਼ਰ ਨਾਜ਼ਰ ਜਾਣ ਕੇ ਤੂੰ ਜਾਂ ਤੇਰਾ ਸ਼ਬਦ ਵਰਤਦੇ ਨੇ ਕਿ ਉਹ ਪ੍ਰਮਾਤਮਾ ਬਿਲਕੁਲ ਸਾਡੇ ਸਨਮੁਖ ਹੈ, ਅਸੀਂ ਉਹਦੇ ਸਨਮੁਖ ਹਾਂ, ਉਹ ਸਾਡੇ ਬਿਲਕੁਲ ਨੇੜੇ ਹੈ, ਸਾਹਮਣੇ ਹੈ। ਤਾਂ ਸਿੱਧੀ ਰੱਬ ਨਾਲ ਗੱਲ ਕਰਦੇ ਆ ਸਤਿਗੁਰੂ ਕਹਿੰਦੇ ਨੇ, ਤੇਰੀ ਗਤ, ਗਤ ਹੁੰਦਾ ਹਾਲਤ, ਮਿਤ ਮਿਣਤੀ ਅੰਦਾਜ਼ਾ, ਤੂੰ ਹੈ ਜਾਣਹਿ, ਐ ਪ੍ਰਮਾਤਮਾ ਤੇਰੀ ਅਵਸਥਾ ਤੇ ਤੇਰੀ ਗਿਣਤੀ ਮਿਣਤੀ, ਤੇਰਾ ਮਾਪ ਤੋਲ ਸਿਰਫ ਤੂੰ ਹੀ ਜਾਣਦਾ, ਹੋਰ ਕੋਈ ਵੀ ਨਹੀਂ ਜਾਣਦਾ। ਤੇਰੇ ਬਾਰੇ ਕੋਈ ਕੁਝ ਵੀ ਨਹੀਂ ਜਾਣਦਾ ਹੈ। ਤੋ ਫਿਰ ਉਸ ਰੱਬ ਨੂੰ ਜਾਣਨ ਵਾਸਤੇ ਗੁਰਬਾਣੀ 'ਚ ਇੱਕ ਹੋਰ ਬਚਨ ਆਉਂਦਾ, ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਉਸ ਰੱਬ ਜਿੰਨਾ ਉੱਚਾ ਕੋਈ ਹੋਵੇ ਤਾਂ ਹੀ ਉਸ ਰੱਬ ਨੂੰ ਜਾਣ ਸਕਦੇ ਹਾਂ। ਤੋ ਰੱਬ ਜਿੰਨਾ ਉੱਚਾ ਹੋਣ ਵਾਸਤੇ ਉਸ ਪਰਮਾਤਮਾ ਨੂੰ ਚੇਤੇ ਕਰਕੇ ਉਹਦਾ ਨਾਮ ਜਪ ਕੇ ਉਸ ਪਰਮਾਤਮਾ ਜਿੱਡੇ ਹੋਇਆ ਜਾ ਸਕਦਾ। ਉਹ ਪਰਮਾਤਮਾ ਜਿਹੜਾ ਨਾਮ ਜਪਦਾ ਉਹਨੂੰ ਆਪਣੇ ਵਰਗਾ ਬਣਾ ਲੈਂਦਾ ਹੈ। ਤੋ ਸਤਿਗੁਰ ਕਹਿੰਦੇ ਨੇ, ਮਾਲਕ ਪਰਮਾਤਮਾ ਤੇਰੀ ਹਾਲਤ, ਤੇਰੀ ਗਿਣਤੀ ਮਿਣਤੀ, ਤੇਰਾ ਮਾਪ, ਤੇਰਾ ਤੋਲ ਤੂੰ ਹੀ ਜਾਣਦਾ। ਕਿਆ ਕੋ ਆਖ ਵਖਾਣੈ, ਹੋਰ ਕਿਹੜਾ ਤੇਰੀ ਇਸ ਅਵਸਥਾ ਨੂੰ ਜਾਣ ਸਕੇ? ਕੋਈ ਕੁਛ ਨਹੀਂ ਦੱਸ ਸਕਦਾ, ਕੋਈ ਕੁਛ ਆਖ ਕੇ ਵਖਾਣ, ਵਖਾਣਾ ਮਤਲਬ ਵਿਖਾ ਨਹੀਂ ਸਕਦਾ, ਦਿਖਾ ਨਹੀਂ ਸਕਦਾ ਜਾਂ ਬਿਆਨ ਨਹੀਂ ਕਰ ਸਕਦਾ। ਤੇਰੀ ਪ੍ਰਮਾਤਮਾ ਜਿਹੜੀ ਗਤ ਹਾਲਤ ਹੈ, ਜੋ ਤੇਰੀ ਤਾਕਤ ਹੈ, ਉਹਨੂੰ ਤੂੰ ਹੀ ਜਾਣਦਾ, ਹੋਰ ਕੋਈ ਨਹੀਂ ਜਾਣ ਸਕਦਾ। ਫਿਰ ਰੱਬ ਨਾਲ ਸਿੱਧੀ ਗੱਲ ਕਰਦੇ ਆ, ਕਹਿੰਦੇ ਨੇ ਤੂੰ, ਤੂੰ ਸ਼ਬਦ ਵੀ ਉਹਨੂੰ ਵਰਤਿਆ ਜਾਂਦਾ ਜਿਹੜਾ ਸਾਹਮਣੇ ਹੋਵੇ। ਤੂੰ ਆਪੇ ਗੁਪਤਾ, ਤੂੰ ਦੁਨੀਆ 'ਚ ਗੁਪਤ ਹੈ ਆਪੇ, ਆਪੇ ਪ੍ਰਗਟ, ਆਪੇ ਜ਼ਾਹਰ ਹੈ। ਸੂਖਮ ਵੀ ਤੂੰ ਹੀ ਹੈ, ਗੁਪਤ ਵੀ ਤੂੰ ਹੀ ਹੈ, ਅਸਥੂਲ ਜਾਣੀ ਪ੍ਰਗਟ ਵੀ ਤੂੰ ਹੀ ਹੈ। ਤੂੰ ਆਪੇ ਗੁਪਤ ਹੈ, ਆਪੇ ਪ੍ਰਗਟ ਹੈ। ਜਦੋਂ ਕੋਈ ਰੰਗ ਰੂਪ ਹੈ ਹੀ ਨਹੀਂ, ਜਾਂ ਤੂੰ ਦਿਖਾਈ ਹੋਈ ਨਹੀਂ ਦਿੰਦਾ ਹੈ, ਕਹਿੰਦੇ ਫਿਰ ਵੀ ਤੂੰ ਹੀ ਹੈ। ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸਹਿਸ ਤਵ ਨੈਣ ਨਾਨ ਨੈਣ ਹੈ ਤੋਹਿ ਕੋ, ਸਹਿਸ ਮੂਰਤ ਨਾਨਾ ਇਕ ਤੋਹਿ, ਸਹਿਸ ਪਦ ਬਿਮਲ ਨਾਨ ਏਕ ਪਦ ਗੰਧ ਬਿਨ, ਸਹਿਸ ਤਵ ਗੰਧ ਇਵ ਚਲਤ ਮੋਹੀ। ਤੇਰੇ ਇਸ ਚਰਿੱਤਰ ਨੇ ਮੈਨੂੰ ਮੋਹ ਲਿਆ ਹੈ ਮਾਲਕ, ਕਿ ਜਦੋਂ ਤੂੰ ਸਾਰਿਆਂ 'ਚ ਬੈਠਾ ਹੋਇਆ ਸਾਕਾਰ ਰੂਪ ਦੇ ਵਿੱਚ ਹੈ, ਸਭ ਤੂੰ ਹੀ ਹੈ, ਤੇ ਜਦੋਂ ਗੁਪਤ ਹੈ ਉਸ ਵੇਲੇ ਕੁਛ ਵੀ ਨਹੀਂ ਹੈ, ਤਾਂ ਵੀ ਤੂੰ ਹੀ ਹੈ। ਤੋ ਸਤਿਗੁਰ ਕਹਿੰਦੇ ਨੇ ਤੂੰ ਆਪੇ ਗੁਪਤਾ, ਤੂੰ ਆਪੇ ਗੁਪਤ ਹੈ, ਆਪੇ ਪ੍ਰਗਟ, ਆਪੇ ਜ਼ਾਹਰ ਹੈ ਦੁਨੀਆ ਦੇ ਵਿੱਚ, ਆਪੇ ਸਭ ਰੰਗ ਮਾਣੈ। ਪ੍ਰਗਟ ਦਾ ਮਤਲਬ ਜ਼ਾਹਰ, ਜ਼ਾਹਰ ਮਤਲਬ ਸਾਰੀ ਸ੍ਰਿਸ਼ਟੀ, ਤੋਂ ਸਾਰੀ ਸ੍ਰਿਸ਼ਟੀ ਦੇ ਵਿੱਚ ਰੱਬ ਹੀ ਹੈ। ਤੋ ਸਤਿਗੁਰ ਨੇ ਆਪੇ ਸਭ ਰੰਗ, ਜਦੋਂ ਸੱਸਾ ਭੱਬੇ ਸਿਹਾਰੀ ਗੁਰਬਾਣੀ ਦੇ ਵਿੱਚ ਕਦੇ ਵੀ ਸ਼ਬਦ ਆਵੇਗਾ ਇਹ ਬਹੁਵਚਨ ਵਾਸਤੇ ਹੋਵੇਗਾ। ਇਸੇ ਕਰਕੇ ਅੱਗੇ ਰੰਗ ਦੇ ਗੱਗੇ ਨੂੰ ਔਂਕੜ ਨਹੀਂ ਹੈ, ਸਾਰੇ ਰੰਗ।
ਤੂੰ ਆਪੇ ਹੀ ਸਾਰੇ ਆਨੰਦ ਮਾਣਦਾ ਹੈ, ਆਪੇ ਹੀ ਸਾਰੇ ਰੰਗ ਮਾਣਦਾ ਹੈ। ਸਾਧਿਕ ਸਾਧਨਾ ਕਰਨ ਵਾਲੇ, ਸਿੱਧ ਪੂਜੇ ਹੋਏ ਜੋਗੀ, ਗੁਰੂ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ ਗੁਰੂ, ਬਹੁਤ ਚੇਲੇ ਉਹਨਾਂ ਦੇ ਬਹੁਤੇ ਚੇਲੇ। ਖੋਜਤ ਫਿਰਹਿ ਫੁਰਮਾਣੈ, ਖੋਜਤ ਫਿਰਦੇ ਹਨ ਫੁਰਮਾਣੈ ਉਸ ਪ੍ਰਮਾਤਮਾ ਦੇ ਫਰਮਾਨ ਨੂੰ, ਉਸ ਪ੍ਰਮਾਤਮਾ ਦੇ ਫਰਮਾਨ ਅਨੁਸਾਰ ਕਹਿ ਲਈਏ। ਸਾਧਨਾ ਕਰਨ ਵਾਲੇ ਪੂਜੇ ਹੋਏ ਸਿੱਧ ਗੁਰੂ, ਉਹਨਾਂ ਦੇ ਬਹੁਤੇ ਚੇਲੇ ਆ ਜਿਹੜਾ ਤੇਰਾ ਗੁਪਤ ਤੇ ਪ੍ਰਗਟ ਆ, ਜਿਹੜੀ ਤੇਰੀ ਤਾਕਤ ਹੈ, ਉਹਨੂੰ ਲੱਭਦੇ ਫਿਰਦੇ ਨੇ, ਖੋਜਦੇ ਫਿਰਦੇ ਨੇ। ਤੇਰੇ ਫਰਮਾਨ ਦੇ ਵਿੱਚ ਨੇ ਸਾਰੇ, ਤੇਰੇ ਹੁਕਮ ਦੇ ਵਿੱਚ ਨੇ ਸਾਰੇ। ਮੰਗਹਿ ਨਾਮ ਪਾਏ ਇਹ ਭਿੱਖਿਆ। ਇਹ ਭਿੱਖਿਆ ਦਾ ਪੜਨਾਂਵੀ ਵਿਸ਼ੇਸ਼ਣ ਹੈ। ਭਿੱਖਿਆ ਇਸਤਰੀ ਲਿੰਗ, ਇਸ ਕਰਕੇ ਇਹਦੇ ਹਾਹੇ ਨੂੰ ਔਂਕੜ ਨਹੀਂ ਹੈ। ਇਹ ਬੜਾ ਭੇਦ ਹੈ, ਕਈ ਜਗ੍ਹਾ ਹਾਹੇ ਨੂੰ ਔਂਕੜ ਹੁੰਦੀ, ਕਈ ਜਗ੍ਹਾ ਨਹੀਂ ਹੁੰਦੀ। ਕਈ ਜਗ੍ਹਾ ਈੜੀ ਲੰਮ ਹਾਹਾ ਵੀ ਹੁੰਦਾ, ਕਈ ਜਗ੍ਹਾ ਔਂਕੜ ਵੀ ਹੁੰਦੀ। ਪਰ ਉਹਦਾ ਕਾਰਨ ਪੁਲਿੰਗ ਇਸਤਰੀਲਿੰਗ ਸ਼ਬਦ ਵੀ ਹੁੰਦਾ ਹੈ ਜਾਂ ਬਹੁਵਚਨ ਵਗੈਰਾ, ਕਈ ਕਾਰਨ ਬਣਦੇ ਨੇ। ਤੋ ਇੱਥੇ ਜਿਹੜਾ ਕਾਰਨ ਹੈ ਭਿੱਖਿਆ ਇਸਤਰੀਲਿੰਗ ਸ਼ਬਦ ਹੈ, ਤੇ ਇਸਤਰੀਲਿੰਗ ਸ਼ਬਦ ਨੂੰ ਔਂਕੜ ਨਹੀਂ ਆਉਂਦੀ, ਉਹਦੇ ਵਿਸ਼ੇਸ਼ਣ ਨੂੰ ਵੀ ਨਹੀਂ ਆਵੇਗੀ, ਉਹਦੇ ਪੜਨਾਂਵ ਨੂੰ ਵੀ ਨਹੀਂ ਆਏਗੀ। ਤੋ ਸਤਿਗੁਰ ਕਹਿੰਦੇ ਨੇ ਮੰਗ ਹੈ ਨਾਮ, ਤੇਰੇ ਕੋਲ ਨਾਮ ਮੰਗਦੇ ਫਿਰਦੇ ਨੇ ਆ ਸਾਰੇ ਸਾਧਨਾ ਕਰਨ ਵਾਲੇ, ਪੁੱਜੇ ਹੋਏ ਸਿੱਧ ਗੁਰੂ, ਉਹਨਾਂ ਦੇ ਬਹੁਤੇ ਚੇਲੇ। ਮੰਗ ਹੈ ਨਾਮ ਪਾਏ ਇਹ ਭਿੱਖਿਆ, ਤੇਰੇ ਕੋਲੇ ਭਿੱਖਿਆ ਪ੍ਰਾਪਤ ਕਰਦੇ ਨੇ, ਤੇਰੇ ਕੋਲੇ ਦਾਤ ਪ੍ਰਾਪਤ ਕਰਦੇ ਨੇ। ਤੇਰੇ ਦਰਸ਼ਨ ਕਉ ਕੁਰਬਾਨ ਹੈ, ਤੇਰੇ ਤੇਰੇ ਦਰਸ਼ਨ ਤੋਂ ਸਦਕੇ ਜਾਂਦੇ ਨੇ, ਬਲਿਹਾਰ ਜਾਂਦੇ ਨੇ। ਅਵਿਨਾਸ਼ੀ ਪ੍ਰਭ ਖੇਲ ਰਚਾਇਆ। ਹੁਣ ਖੇਲ ਸ਼ਬਦ ਪੁਲਿੰਗ ਇਸਤਰੀ ਪੁਲਿੰਗ ਸ਼ਬਦ ਹੈ, ਇੱਕ ਵਚਨ ਹੈ ਪੁਲਿੰਗ, ਇਸੇ ਕਰਕੇ ਲੱਲੇ ਨੂੰ ਔਂਕੜ ਹੈ। ਤੋ ਖੇਲ ਦਾ ਅਰਥ ਹੁੰਦਾ ਖੇਡ, ਪਰ ਖੇਡ ਤਾਂ ਇਸਤਰੀਲਿੰਗ ਸ਼ਬਦ ਹੈ। ਸਤਿਗੁਰੂ ਨੇ ਇੱਥੇ ਰਚਾਇਆ ਸ਼ਬਦ ਨਾਲ ਲਿਖ ਦਿੱਤਾ, ਇਹਦਾ ਅਰਥ ਹੈ ਤਮਾਸ਼ਾ। ਇਸ ਸੰਸਾਰ ਕੀਆ ਖੇਲ ਵੱਡ ਮੇਲ ਤਮਾਸ਼ਾ, ਵਾਹਿਗੁਰੂ ਤੇਰੀ ਸਭ ਰਚਨਾ। ਤੋ ਸਤਿਗੁਰੂ ਨੇ ਅਵਿਨਾਸ਼ੀ, ਜਿਹੜਾ ਨਾਸ਼ ਨਹੀਂ ਹੁੰਦਾ ਪ੍ਰਮਾਤਮਾ, ਪ੍ਰਭ ਦੇ ਭੱਬੇ ਨੂੰ ਸਰੀਏ, ਪ੍ਰਭ ਨੇ ਪ੍ਰਮਾਤਮਾ ਨੇ, ਜਿਹੜਾ ਪ੍ਰਮਾਤਮਾ ਨਾਸ਼ ਨਹੀਂ ਹੁੰਦਾ, ਉਸ ਪ੍ਰਮਾਤਮਾ ਨੇ ਖੇਲ ਰਚਾਇਆ, ਇਹ ਸੰਸਾਰ ਇੱਕ ਤਮਾਸ਼ਾ ਬਣਾਇਆ। ਖੇਡ ਰਚੀ ਸੀ, ਉਦਾਂ ਕਹਿੰਦੇ ਨੇ ਵੀ ਖੇਡ ਰਚੀ, ਰੱਬ ਨੇ ਤਮਾਸ਼ਾ ਬਣਾਇਆ। ਗੁਰਮੁਖ ਸੋਝੀ ਹੋਈ, ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲੇ ਮਨੁੱਖ ਨੂੰ ਸੋਝੀ ਹੋ ਜਾਂਦੀ ਕਿ ਇਹ ਸਾਰਾ ਸੰਸਾਰ ਪ੍ਰਮਾਤਮਾ ਦੀ ਖੇਡ ਹੈ, ਰੱਬ ਦੀ ਖੇਡ ਹੈ, ਆਪ ਹੀ ਉਹ ਗੁਪਤ ਹੈ, ਆਪ ਹੀ ਉਹ ਪ੍ਰਗਟ ਹੈ। ਉਹਨੂੰ ਇੱਕ ਗਿਆਨ ਹੋ ਜਾਂਦਾ, ਸੋਝੀ ਹੋ ਜਾਂਦੀ, ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਰੱਬ ਨੂੰ ਚੇਤੇ ਕਰਦਾ ਹੈ। ਨਾਨਕ, ਨਾਨਕ ਸ਼ਬਦ ਹੈ ਸੰਬੋਧਨ, ਹੇ ਨਾਨਕ ਸਭ, ਆ ਦੇਖੋ ਫਿਰ ਸਭ ਦੇ ਭੱਬੇ ਨੂੰ ਸਿਹਾਰੀ ਆ ਗਈ, ਬਹੁਵਚਨ ਹੈ। ਅੱਗੇ ਜੁਗ ਸ਼ਬਦ ਹੈ, ਜੁਗ ਚਾਰ ਹੈ, ਆਪੇ ਬਹੁਵਚਨ ਹੋ ਗਿਆ। ਨਾਨਕ ਸਭ ਜੁਗ, ਸਾਰੇ ਯੁੱਗਾਂ ਵਿੱਚ ਆਪੇ ਵਰਤੈ, ਉਹ ਪ੍ਰਮਾਤਮਾ ਆਪ ਹੀ ਵਰਤਦਾ ਹੈ। ਸਾਰਿਆਂ ਯੁੱਗਾਂ ਵਿੱਚ ਆਪੇ ਹੀ ਹੈ ਪ੍ਰਮਾਤਮਾ ਪਰਮੇਸ਼ਰ। ਦੂਜਾ ਅਵਰ ਨਾ ਕੋਈ, ਉਸ ਪ੍ਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਹੈ ਜਿਹੜਾ ਸਾਰਿਆਂ ਯੁੱਗਾਂ ਵਿੱਚ ਹੋਵੇ। ਉਸ ਪ੍ਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਹੈ ਜਿਹਦੇ ਵਿੱਚ ਆ ਸਾਰੀਆਂ ਕਲਾ ਹੋਣ, ਆ ਸਾਰੇ ਜਿਹੜੇ ਗੁਣ ਗਣਾਏ ਨੇ ਸਤਿਗੁਰ ਨੇ, ਜਿਹੜੇ ਉਸ ਪ੍ਰਮਾਤਮਾ ਦੀ ਸਮਰੱਥਾ ਦੱਸੀ ਹੈ, ਰੱਬ ਤੋਂ ਬਿਨਾਂ ਕਿਸੇ ਹੋਰ ਵਿੱਚ ਹੈ ਹੀ ਨਹੀਂ ਹੈ। ਤੋ ਸਤਿਗੁਰੂ ਜੀ ਸਿੱਧਾਂ ਨੂੰ ਸਮਝਾਉਂਦੇ ਆ, ਉਸ ਰੱਬ ਨਾਲ ਸਿੱਧੀ ਗੱਲ ਕਰਦੇ ਆ, ਗੱਲ ਕਹਿੰਦੇ ਨੇ ਕਿ ਹੇ ਦਾਤਿਆ ਮਾਲਕਾ, ਤੇਰੀ ਹਾਲਤ, ਤੇਰੀ ਗਿਣਤੀ ਮਿਣਤੀ ਤੂੰ ਹੀ ਜਾਣਦਾ, ਹੋਰ ਕੋਈ ਦੱਸ ਹੀ ਨਹੀਂ ਸਕਦਾ ਹੈ। ਤੂੰ ਆਪੇ ਗੁਪਤ ਹੈ, ਆਪੇ ਪ੍ਰਗਟ ਹੈ, ਆਪੇ ਸਾਰੇ ਪਿਆਰ ਰੰਗ ਆਨੰਦ ਮਾਣ ਰਿਹਾ ਹੈ। ਸਾਧਨਾ ਕਰਨ ਵਾਲੇ ਪੁੱਜੇ ਹੋਏ ਜੋਗੀ ਗੁਰੂ, ਉਹਨਾਂ ਦੇ ਬਹੁਤੇ ਚੇਲੇ ਤੇਰੇ ਹੁਕਮ ਦੇ ਵਿੱਚ ਹੀ, ਤੇਰੇ ਫਰਮਾਨ ਦੇ ਵਿੱਚ ਹੀ ਫਿਰਦੇ ਨੇ, ਤੇਰੇ ਕੋਲੋਂ ਨਾਮ ਮੰਗਦੇ ਨੇ, ਨਾਮ ਦੀ ਭਿੱਖਿਆ ਲੈ ਕੇ ਤੇਰੇ ਦਰਸ਼ਨ ਤੋਂ ਸਦਕੇ ਜਾਂਦੇ ਨੇ। ਅਵਿਨਾਸੀ ਪ੍ਰਭੂ ਨੇ, ਪ੍ਰਮਾਤਮਾ ਨੇ ਸੰਸਾਰ ਜਿਹੜਾ ਇੱਕ ਤਮਾਸ਼ਾ ਰਚਿਆ ਤੇ ਕਿਸੇ ਗੁਰਮੁਖ ਨੂੰ ਹੀ ਇਹ ਸੋਝੀ ਹੋਈ ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲਦਾ। ਇਸ ਕਰਕੇ ਹੇ ਨਾਨਕ, ਸਾਰਿਆਂ ਯੁੱਗਾਂ ਦੇ ਵਿੱਚੋਂ ਪ੍ਰਮਾਤਮਾ ਆਪੇ ਹੀ ਵਰਤ ਰਿਹਾ, ਦੂਜਾ ਉਹ ਤੇ ਬਿਨਾਂ ਹੈ ਹੀ ਕੋਈ ਨਹੀਂ ਹੈ ਹੋਰ। ਸੋ ਇੱਥੇ ਆ ਕੇ ਸਤਿਗੁਰੂ ਨੇ ਸਿੱਧ ਗੋਸ਼ਟ ਬਾਣੀ ਦੀ ਸੰਪੂਰਨਤਾ ਕੀਤੀ ਹੈ। ਪਰਮਾਤਮਾ ਪਰਮੇਸ਼ਰ ਨੂੰ ਯਾਦ ਕਰਦਿਆਂ ਸਤਿਗੁਰੂ ਨੇ ਸਾਰੀ ਗੱਲ ਆ ਕੇ ਰੱਬ ਤੇ ਮੁਕਾਈ ਕਿ ਉਹ ਪਰਮਾਤਮਾ ਹੀ ਸਭ ਕੁਝ ਕਰ ਰਿਹਾ। ਸੋ ਉਸ ਰੱਬ ਦਾ ਨਾਮ ਜਪੀਏ, ਉਹਨੂੰ ਚੇਤੇ ਕਰੀਏ, ਗੁਰੂ ਵਾਲੇ ਬਣੀਏ। ਅੱਜ ਸਿੱਧ ਗੋਸ਼ਟ ਬਾਣੀ ਦੀ ਸੰਪੂਰਨਤਾ ਹੋਈ ਹੈ। ਇਸ ਤੋਂ ਬਾਅਦ ਹੁਣ ਕੋਈ ਹੋਰ ਬਾਣੀ ਜਿਹੜੀ ਹੈ ਉਹ ਆਪ ਸੰਗਤਾਂ ਦੇ ਨਾਲ ਸਾਂਝੀ ਕਰਨ ਦਾ ਯਤਨ ਕਰਾਂਗਾ। ਆਪ ਜੀ ਨੂੰ ਅਗਰ ਇਹ ਵਿਚਾਰ ਸਾਂਝੀ ਕੀਤੀ ਹੋਈ ਚੰਗੀ ਲੱਗੀ ਤਾਂ ਇਹਨੂੰ ਜ਼ਰੂਰ ਸਾਂਝੀ ਕਰਿਓ ਅੱਗੇ, ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਗੁਰਬਾਣੀ ਪੜ੍ਹਨ ਵਾਲੇ ਸੱਜਣਾ ਤੱਕ ਇਹ ਜਿਹੜੀ ਕੀਤੀ ਹੋਈ ਵਿਚਾਰ ਹੈ ਉਹ ਵੱਧ ਤੋਂ ਵੱਧ ਪਹੁੰਚ ਸਕੇ ਤੇ ਜਿਹੜੇ ਗੁਰੂ ਪਿਆਰੇ ਬਾਣੀ ਪੜ੍ਹਨ ਵਾਲੇ ਉਹ ਲਾਹਾ ਲੈ ਸਕਣ। ਸੋ ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ, ਗੁਰੂ ਵਾਲੇ ਬਣ ਕੇ ਨਾਮ ਜਪੀਏ ਤਾਂ ਹੀ ਦੁਨੀਆ ਵਿੱਚ ਆਉਣਾ ਸਫਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।